ਮੁਖ ਬਾਗ ਭੰਨਿਓ ਗਰੀਬ ਨਵਾਜ, ਸ਼ਾਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚੱਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਜੁਗੋ ਜੁਗ ਅਟਲ ਜਬਰ ਧਰਮ ਦੇ ਮਾਲਕ, ਦੋ ਜਹਾਨ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਟਾਈਮ ਨਹੀਂ ਲੈਣਾ, ਸਿਰਫ 1-2 ਮਿੰਟ ਦੀ ਅਨਾਉਂਸਮੈਂਟ ਹੈ। ਦੋਹਰਾ ਪੜ੍ਹਦੇ ਆ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਦੋਹਰਾ ਕੱਲਾ ਪੜ੍ਹਨ ਲਈ ਨਹੀਂ ਹੈ, ਰਾਜ ਭਾਗ ਦੀ ਗੱਲ ਸਾਡੇ ਪਿਤਾ ਨੇ ਕੀਤੀ ਹੈ ਕਿ ਰਾਜ ਬਿਨਾਂ ਧਰਮ ਨਹੀਂ ਚੱਲਣਾ, ਸੋ ਰਾਜ ਲੈਣਾ ਸਾਡੇ ਬੜਾ ਜ਼ਰੂਰੀ ਹੈ। ਖਾਲਸਾ ਜੀ, ਰਾਜ ਸਾਡਾ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬੜੇ ਲੰਮਾ ਸਮੇਂ ਤੋਂ। ਸੋ ਅੱਜ ਉਸ ਜ਼ਾਲਮ ਸਰਕਾਰ ਨੇ ਉਹ ਹਥਿਆਰ ਆ ਤੇ ਸਾਡੇ ਤੇ ਜ਼ੁਲਮ ਦਿਨ ਰਾਤ ਹੋ ਰਿਹਾ, ਕਦੇ ਤੁਹਾਡੀ ਜਵਾਨੀ, ਕਦੇ ਕਿਸਾਨੀ, ਕਦੇ ਪਾਣੀ ਦੀ ਗੱਲ। ਤੇ ਹੁਣ ਨਵਾਂ ਹੀ ਉਹਨਾਂ ਨੇ ਟ੍ਰੈਂਡ ਛੇੜ ਦਿੱਤਾ ਕਿ ਤੁਹਾਡੇ ਸ੍ਰੀ ਅਕਾਲ ਤਖਤ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰ ਦਿਆਂਗੇ, ਬੰਬਾਂ ਨਾਲ ਉਡਾ ਦਿਆਂਗੇ। ਉਹ ਜ਼ਾਲਮ ਦਿੱਲੀ ਸਰਕਾਰ ਨੇ ਸਿੱਖ ਕੌਮ ਨੂੰ ਕਦੇ ਵੀ ਨਹੀਂ ਬਖਸ਼ਿਆ, ਜਿਸ ਦੇ ਸਬੰਧ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਜਥੇਬੰਦੀਆਂ ਆਪਣੇ ਤਰੀਕੇ ਤਰੀਕੇ ਨਾਲ ਉਪਰਾਲੇ ਕਰ ਰਹੀਆਂ ਹਨ। ਅੱਜ ਦੀ ਤਰੀਕ ਦੇ ਵਿੱਚ ਜੋ ਸਿੱਖ ਫਾਰ ਜਸਟਿਸ, ਜਿਸ ਦੇ ਨੌਜਵਾਨ ਗੁਰਪਤਵੰਤ ਸਿੰਘ ਪੰਨੂ ਪੇਸ਼ੇ ਵਜੋਂ ਵਕੀਲ ਹਨ, ਵੀਰ ਦੇ ਉਪਰਾਲੇ ਸਦਕਾ ਡਾਕਟਰ ਵਿਸ਼ੀਤ ਸਿੰਘ ਹੋਰੀਂ, ਭਾਈ ਅਵਤਾਰ ਸਿੰਘ ਪੰਨੂ, ਉਹਨਾਂ ਦੀ ਸਮੁੱਚੀ ਟੀਮ ਸਿੱਖ ਫਾਰ ਜਸਟਿਸ ਦੀ, ਜੋ ਦੇਸਾਂ ਪ੍ਰਦੇਸਾਂ ਦੇ ਵਿੱਚ ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪਵਾ ਰਹੀਆਂ ਹਨ। ਸੋ ਖਾਲਸਾ ਜੀ, ਹੁਣ 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਵਿੱਚ ਵੋਟਾਂ ਪੈ ਰਹੀਆਂ ਹਨ। ਸਾਰੀ ਸੰਗਤ ਨੂੰ ਅਪੀਲ ਹੈ ਕਿ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਅਸੀਂ ਪਿਛਲੇ 2-3 ਹਫ਼ਤੇ ਤੋਂ ਫਲਾਇਰ ਵੰਡ ਰਹੇ ਹਾਂ ਐਸਐਨਸੀ ਦੇ ਵਿੱਚ, ਤੇ ਹੁਣ ਇੱਥੇ ਵੀਰਾਂ ਨਾਲ, ਕਮੇਟੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ why not, ਆਓ ਇੱਥੇ ਵੀ ਆਪਣੀਆਂ ਸੇਵਾਵਾਂ ਨਿਭਾਓ। ਸੋ ਜਿਹੜੇ ਵੀ ਭੈਣਾਂ ਵੀਰ ਜਾ ਸਕਦੇ ਹਨ ਵਾਸ਼ਿੰਗਟਨ ਡੀਸੀ 17 ਅਗਸਤ ਨੂੰ, ਉੱਥੇ ਪਹੁੰਚ ਕੇ ਆਪਣਾ ਬਣਦਾ ਯੋਗਦਾਨ ਪਾਓ ਤਾਂ ਕਿ ਆਪਾਂ ਆਪਣਾ ਰਾਜ ਭਾਗ ਹਾਸਲ ਕਰੀਏ। ਗੁਜਰਾਤ ਦੇ ਵਿੱਚ ਇੰਨਾ ਨਸ਼ੇ ਨਾਲ ਜਵਾਨ ਨਹੀਂ ਮਰਦਾ, ਨਾ ਸਾਡੀਆਂ ਬੱਚੀਆਂ, ਨਾ ਭੈਣਾਂ, ਨਾ ਸਾਡੇ ਵੀਰ, ਜੋ ਤੁਹਾਡੇ ਪੰਜਾਬ ਦੇ ਵਿੱਚ ਘਾਣ ਹੁੰਦਾ। ਕਿਉਂਕਿ ਇੱਕ ਪੰਜਾਬੀ ਹੀ ਹੈ ਜੋ ਜੁਰਤ ਦੇ ਨਾਲ ਆਪਣੀ ਗੱਲ ਕਰਦਾ ਕਿ ਭਾਈ ਸਾਡਾ ਰਾਜ ਭਾਗ ਰਿਹਾ ਤੇ ਰਾਜ ਭਾਗ ਲੈਣਾ। ਇਸ ਕਰਕੇ ਉਹਨਾਂ ਨੂੰ ਇਹ ਗੱਲ ਵਾਰਾ ਨਹੀਂ ਖਾਂਦੀ। ਤੁਹਾਨੂੰ ਹਰੇਕ ਪਾਸਿਓਂ ਮਾਰ ਪੈ ਰਹੀ ਹੈ। ਇਹ ਯੂਐਨਓ ਦੇ ਥਰੂ ਵੋਟਾਂ ਪੈ ਰਹੀਆਂ ਹਨ, ਜੋ ਕਿ ਰੈਫਰੈਂਡਮ ਵਾਲੇ ਪਵਾ ਰਹੇ ਹਨ, 2020 ਰੈਫਰੈਂਡਮ। ਯੂਐਨਓ ਦੀਆਂ ਵੋਟਾਂ ਦੇ ਨਾਲ 2008 ਦੇ ਵਿੱਚ ਕੋਸੋਵੋ ਮੁਲਕ ਹੋਂਦ ਦੇ ਵਿੱਚ ਆਇਆ, 2011 ਦੇ ਵਿੱਚ ਸਾਊਥ ਸੁਡਾਨ ਹੋਂਦ ਵਿੱਚ ਆਇਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਅਮਰੀਕਾ ਦੀ ਜੁਡੀਸ਼ਰੀ, ਟਰੰਪ ਸਾਹਿਬ ਹੋਰੀਂ ਅਤੇ ਕੈਨੇਡਾ ਦੇ ਟਰੂਡੋ ਹੋਣਾਂ ਨੇ ਜੋ ਸਾਥ ਦਿੱਤਾ ਸਿੱਖ ਕੌਮ ਦਾ, G20, G7, 2020 referendum ਨਾਲ ਅੱਜ ਖੜੇ ਹਨ, ਤਾਂ ਕਿ ਉਹ ਦਿਨ ਦੂਰ ਨਹੀਂ ਜਿਸ ਤੇ ਸਾਡਾ ਰਾਜ ਭਾਗ ਹੋਂਦ ਵਿੱਚ ਆਊਗਾ। ਸੋ ਖਾਲਸਾ ਜੀ, ਆਓ ਆਪੋ ਆਪਣਾ ਬਣਦਾ ਯੋਗਦਾਨ ਪਾਈਏ, ਵੋਟਾਂ ਪਾਈਏ। ਸੋ ਸਮੁੱਚੀ ਕਮੇਟੀ ਦਾ ਦਾਸ ਤਹਿ ਦਿਲ ਤੋਂ ਧੰਨਵਾਦ ਕਰਦਾ, ਸੰਗਤਾਂ ਦਾ ਧੰਨਵਾਦ, ਕਿਸੇ ਵੀ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਦੋਹਰਾ ਪੜ੍ਹਦੇ ਦੋ ਤੇ ਪਹਿਰਾ ਦਈਏ, ਭੁੱਲ ਚੁੱਕ ਦੀ ਖਿਮਾ। ਅਗੇਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।